ਡੇਲੀ ਦਾ 2000 3000 ਰੁਪਈਆ ਤੁਸੀਂ ਪਰ ਡੇ, ਸਰਦੀਆਂ 'ਚ ਤੁਸੀਂ 10-10 ਹਜ਼ਾਰ ਰੁਪਈਆ ਪਰ ਡੇ ਸੇਲ ਕਰ ਸਕਦੇ ਹੋ। ਇੱਕ ਬੰਦਾ ਦੇਖਿਆ ਮੈਂ, ਗੋਹੇ ਦੇ ਬਾਲੇ ਬਣਾ ਕੇ ਵੇਚਦਾ।
ਸਹੀ ਗੱਲ ਹੈ।
ਤਾਂ ਜਦੋਂ ਗੋਹਾ ਵਿਕ ਸਕਦਾ, ਮਿੰਗਣ ਦਾ ਉਹ ਤੋਂ ਵੀ ਮਹਿੰਗੀ ਆ। ਜਿਹੜਾ ਦੁੱਧ ਤੁਹਾਡਾ 10 ਰੁਪਈਆਂ ਦਾ ਵਿਕਣਾ ਉਹ 40 ਰੁਪਈਆਂ ਦਾ ਵਿਕ ਰਿਹਾ। ਤਿੰਨ ਗੁਣਾ ATM ਰਾਹੀਂ ਪੈਸੇ ਨਿਕਲ ਗਏ।
ਹੂੰ
ਬੱਕਰੀਆਂ ਦੀ ਪੈਸਾ ਜੇਬ ਦੇ ਵਿੱਚ ਰੋਜ਼ ਦੀ ਰੋਜ਼ ਆਉਂਦਾ।
ਹੂੰ
ਕਦੇ ਬੱਚਾ ਵੇਚਤਾ, ਕਦੇ ਪੱਠ ਵੇਚਤੀ, ਕਦੇ ਉਹਦੀ ਰੇਹ ਵੇਚਤੀ, ਕਦੇ ਲੇਲਾ ਵੇਚਤਾ, ਕਦੇ ਲੇਲੀ ਵੇਚਤੀ।
ਸਹੀ।
ਉਹ ਕੀ ਚਾਹੁੰਦੇ ਆ ਵੀ ਚੱਲ ਅਸੀਂ ਮੈਨੇਜਰ ਕੋਲੇ ਜਾਈਏ, ਸਾਨੂੰ 2-4 ਲੱਖ ਦਾ ਲੋਨ ਮਿਲ ਜੇ, ਅਸੀਂ ਕੰਮ ਚਲਾ ਲਈਏ।
ਹੂੰ ਠੀਕ ਹੈ।
ਇਹਦੇ ਨਾਲ ਦਾ ਤਾਂ ਕੋਈ ਲੋਨ ਹੀ ਨਹੀਂ ਹੈਗਾ ਬੈਂਕ 'ਚ, ਮਿਲਦਾ ਹੀ ਨਹੀਂ ਹੈਗਾ।
ਠੀਕ ਹੈ, ਮਿਲਦਾ ਹੀ ਨਹੀਂ ਹੈਗਾ ਜਾਣੀ ਕਿ। ਹੂੰ
ਹਜ਼ਾਰਾਂ ਬੰਦਿਆਂ ਨੂੰ ਟ੍ਰੇਨਿੰਗ ਦਿੱਤੀ ਬਹੁਤ ਸੰਸਥਾਵਾਂ ਨੇ।
ਹੂੰ ਹੂੰ
ਮੈਨੂੰ ਦੱਸੋ ਤਾਂ ਸਹੀ ਵੀ ਕੀ ਇਹਦੇ ਕਿੰਨੇ ਕੁ ਪਰਸੈਂਟ ਲੋਕਾਂ ਨੂੰ ਕਰੋੜ ਰੁਪਇਆ ਲੈ ਲਿਆ।
ਸਹੀ ਗੱਲ ਹੈ।
ਕਈ ਬੰਦੇ ਕਹਿੰਦੇ ਯਾਰ, ਕਹਿੰਦੇ ਇਹਦੇ ਦੁੱਗੀ ਲੋਟ ਆ ਗਈ।
ਹਾਂਜੀ,
ਠੀਕ ਹੈ ਨਾ, ਔਖੀ ਤਾਂ ਸਾਲੀ ਦੁੱਗੀ ਲੋਟ ਕਰਨੀ ਹੈ।
ਹਾਂ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਾਂ ਠੀਕ ਠਾਕ ਹੋਵਾਂਗੇ। 100 ਪਾਰਟ ਬਾਈ ਜੀ ਆਪਾਂ ਕਰਕੇ ਹਟਾਂਗੇ। 100 ਕਰਕੇ ਹਟਦੇ ਵੀ ਨਹੀਂ ਹੈਗੇ ਮੈਨੂੰ ਲੱਗਦਾ, ਹਟਦੇ ਨਹੀਂ।
ਨਹੀਂ, ਹਟਦੇ ਨਹੀਂ, 100 ਤੋਂ ਬਾਅਦ ਸ਼ੁਰੂ ਕਰਾਂਗੇ।
100 ਪਾਰਟ ਬਾਈ ਜੀ ਪੂਰਾ ਕਰਨਾ ਹੈਗਾ, ਠੀਕ ਹੈ ਜੀ, ਕਿਉਂਕਿ ਅੱਜ ਬਾਈ ਜੀ ਆਪਾਂ ਤੁਹਾਡੇ ਲਈ ਬਣਾਉਣ ਜਾ ਰਹੇ ਹਾਂਗੇ ਪਾਰਟ ਨੰਬਰ 43। 43 ਪਾਰਟ ਬਾਈ ਜੀ ਬਹੁਤ ਜ਼ਿਆਦਾ ਜ਼ਰੂਰੀ ਪਾਰਟ ਹੈਗਾ। ਇਹ ਪਾਰਟ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਬਾਈ ਜੀ ਇਹ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀ ਕਿ ATM ਆ ਗਈ, ਕਿਉਂ ATM ਆ। ਇਹ ਆਪਾਂ ਗੱਲਬਾਤ ਕਰਾਂਗੇ ਜਗਦੀਪ ਬਾਈ ਦੇ ਨਾਲ ਵੀ ਬੱਕਰੀ ਚੋਂ ਪੈਸੇ ਕਮਾਉਣ ਦੇ ਤਰੀਕੇ ਕਿਹੜੇ ਕਿਹੜੇ ਨੇ। ਖਾਸੀਆਂ ਗੱਲਾਂ ਹੋਣਗੀਆਂ। ਬਹੁਤ ਵੀਰ ਕੰਮ ਤਾਂ ਕਰਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੱਕਰੀ ਚੋਂ ਪੈਸੇ ਕਿਵੇਂ ਕਮਾਈਏ। ਉਹਨਾਂ ਨੂੰ ਇੱਕੋ ਤਰੀਕਾ ਪਤਾ ਵੀ ਮੰਡੀ ਚੋਂ ਬੱਕਰੀ ਖਰੀਦੋ, ਕਿਸੇ ਹੋਰ ਬਾਈ ਨੂੰ ਦੇ ਦਿਓ, 1000 2000 ਰੁਪਇਆ ਬਣਾ ਲਓ। ਸਿਰਫ ਇੱਕੋ ਤਰੀਕਾ ਪਤਾ ਹੈਗਾ। ਹੋਰ ਵੀ ਬਹੁਤ ਜ਼ਿਆਦਾ ਤਰੀਕੇ ਨੇ, ਕਿਹੜੇ ਕਿਹੜੇ ਤਰੀਕੇ ਨੇ, ਸਾਰੇ ਤਰੀਕੇ ਆਪਾਂ ਜਗਦੀਪ ਬਾਈ ਤੋਂ ਪੁੱਛਾਂਗੇ। ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਜਿੰਨੇ ਵੀਡੀਓ ਦੇਖਦੇ ਨੇ। ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਠੀਕ ਹੈ ਜੀ।
ਹਾਂਜੀ
ਕਿਉਂ ਬਾਈ ਜੀ, ਇੱਕੋ ਤਰੀਕਾ ਪਤਾ ਵੀਰਾਂ ਨੂੰ?
ਹਾਂ, ਬਸ ਟ੍ਰੇਡਿੰਗ ਨੂੰ ਤਰੀਕਾ ਸਮਝਦੇ ਨੇ ਵੀ ਬੱਕਰੀ ਖਰੀਦੀ
ਹਾਂ। ਹੂੰ
ਤੇ ਉਹਦੇ ਵਿੱਚੋਂ 1000 ਬਣ ਗਿਆ, ਅੱਗੇ ਵੇਚੀ।
ਹੂੰ
ਠੀਕ ਹੈ, ਇਹ ਤਰੀਕਾ ਠੀਕ ਹੈ ਹੈਗਾ, ਇਹ ਵੀ ਇੱਕ ਤਰੀਕਾ ਕਮਾਓ, ਮੈਂ ਨਹੀਂ ਕਹਿੰਦਾ, ਠੀਕ ਹੈ।
ਹੂੰ ਹਾਂ।
ਖੁਦ ਵੀ ਅਸੀਂ ਟ੍ਰੇਡਿੰਗ ਕਰਦੇ ਰਹੇ ਹਾਂ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਟ੍ਰੇਡਿੰਗ ਕਰਨਾ ਜ਼ਰੂਰੀ ਆ, ਠੀਕ ਹੈ।
ਹੂੰ
ਪਰ ਟ੍ਰੇਡਿੰਗ ਨੂੰ ਇਕੱਲਾ ਮੈਟਰ ਨਾ ਲੈ ਕੇ ਚੱਲੋ, ਟ੍ਰੇਡਿੰਗ ਮੇਨ ਲੈ ਕੇ ਚੱਲੋ ਕਮਾਈ ਦਾ ਸਾਧਨ।
ਹੂੰ ਹੂੰ
ਮੇਨ ਆਪਾਂ ਨੂੰ ਬੱਕਰੀ ਪਾਲਣ ਇੱਕ ATM ਹੈ। ATM ਉਹਨਾਂ ਲੋਕਾਂ ਲਈ ਹੈ ਜੋ ਲੱਗੇ ਰਹਿਣਗੇ, ਜੋ ਲੱਗੇ ਨਹੀਂ ਰਹਿੰਦੇ, ਜੋ ਮਤਲਬ ਕਿ ਜੁੜੇ ਨਹੀਂ ਰਹਿੰਦੇ, ਬੱਕਰੀਆਂ ਲਿਆ ਕੇ ਛੱਡਤੀਆਂ, ਹੋਰ ਕੋਈ ਕੰਮ ਸ਼ੁਰੂ ਕਰ ਲਿਆ ਨਾਲ, ਤਾਂ ਉਹਨਾਂ ਲਈ ਕੋਈ ਵੀ ਧੰਦਾ ATM ਨਹੀਂ ਬਣ ਸਕਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਕੱਲਾ ਬੱਕਰੀ ATM ਨਹੀਂ, ਪੋਲਟਰੀ ਵੀ ATM ਹੈ, Goat ਵੀ ATM ਹੈ, ਡੇਅਰੀ ਵੀ ATM ਹੈ, ਠੀਕ ਆ।
ATM ਦਾ ਮਤਲਬ ਕੀ ਹੈਗਾ ਵੀ ਜੇ ਤੁਸੀਂ ਉਸ ਕੰਮ ਦੇ ਨਾਲ ਜੁੜੇ ਰਹਿੰਦੇ ਹੋ, ਕੰਟੀਨਿਊ ਜੁੜੇ ਰਹਿੰਦੇ ਹੋ,
ਹੂੰ। ਠੀਕ ਆ।
ਉਸ ਕੰਮ ਦੀ ਲਾਈਨ ਬਣਾਉਂਦੇ ਹੋ ਹਰ ਇੱਕ ਕੰਮ ਦੇ। ਹੁਣ ਖੇਤੀਬਾੜੀ ਦੇ ਨਾਲ ਖੇਤੀ ਮਿੱਟੀ ਦਾ ਉਹੀ ਆ, ਉਹ 'ਚ ਬੰਦਾ ਟਮਾਟਰ ਵੀ ਪੈਦਾ ਕਰਦਾ, ਕਣਕ ਵੀ ਪੈਦਾ ਕਰਦਾ, ਸਬਜ਼ੀਆਂ ਵੀ ਪੈਦਾ ਕਰਦਾ।
ਹੂੰ।
ਹੁਣ ਜਿਵੇਂ 6 ਮਹੀਨਿਆਂ ਵਾਲੀਆਂ ਫਸਲਾਂ ਵੀ ਨੇ,
ਹਾਂ, ਡੇਲੀ ਡੇਲੀ ਵਾਲੇ ਵੀ ਨੇ।
ਡੇਲੀ ਵਾਲੀਆਂ ਫਸਲਾਂ ਵੀ ਨੇ।
ਹਾਂ।
ਆਪਾਂ ਨੇ ਡੇਲੀ ਵਾਲੀਆਂ ਫਸਲਾਂ, ਹੁਣ ਜਿਹੜੀ ਬੱਕਰੀਆਂ ਲਿਆਂਦੀਆਂ, ਆਪਾਂ 10 ਬੱਕਰੀਆਂ ਲਿਆਂਦੀਆਂ, ਬਰੀਡਿੰਗ ਤੇ ਕੰਮ ਕਰ ਰਹੇ ਹਾਂ, ਉਹ ਇੱਕ ਫਸਲ ਵਾਲਾ ਪੈਸਾ ਹੋ ਗਿਆ ਇੱਕ ਤਰ੍ਹਾਂ ਦੀ ਫਸਲ ਬੀਜਤੀ ਆਪਾਂ, 6 ਮਹੀਨਿਆਂ ਬਾਅਦ ਬੱਕਰੀਆਂ ਬੱਚੇ ਦੇਣਗੀਆਂ, ਉਹ ਫਸਲ ਆਪਾਂ ਵੱਢ ਲਈ, ਉਹ ਹੋ ਗਏ ਛਮਾਹੀ।
ਹੂੰ। ਹਾਂ, 6 ਮਹੀਨੇ ਵਾਲਾ ਘੱਟੋ ਘੱਟ। ਹੂੰ। ਹੂੰ। ਹੂੰ।
ਬਹੁਤ ਸਾਰੇ ਸੱਜਣ ਜਿਹੜੇ, ਇਹ ਵੀ ਇੱਕ ਬਹੁਤ ਵੱਡਾ ਰੀਜਨ ਬਣ ਚੁੱਕਿਆ ਵੀ ਯਾਰ 6 ਮਹੀਨੇ ਹੋ ਗਏ ਕਮਾਉਂਦਿਆਂ ਨੂੰ, ਪੈਸਾ ਤਾਂ ਕੋਈ ਆਇਆ ਨਹੀਂ।
ਸਹੀ ਗੱਲ ਹੈ ਜੀ।
ਉਹ ਉੱਥੇ ਵੀ ਬੱਕਰੀ ਪਾਲਣ ਬੰਦ ਹੋ ਰਹੇ ਨੇ ਇਹ ਚੀਜ਼ਾਂ ਸੋਚ ਕੇ ਵੀ।
ਸਹੀ ਗੱਲ ਹੈ।
ਕਿਉਂ? ਹੁਣ ਜਦੋਂ ਬਾਪੂ ਤੋਂ ਪੈਸੇ ਫੜ ਕੇ ਲਾਤੇ, ਬਾਪੂ ਤਾਂ ਕਹੂਗਾ ਵੀ ਕੀ ਲਿਆ ਕੇ ਦਿੰਨਾ ਮੈਨੂੰ, ਉਦਾਹਰਨ ਜ਼ਰੂਰੀ ਵੀ ਆ।
ਸਹੀ ਗੱਲ ਹੈ। ਜ਼ਰੂਰੀ ਵੀ ਆ ਦੇਣੇ ਪੈਸੇ।
ਤਾਂ ਇਸ ਕਰਕੇ ਵੀ ਜਦੋਂ ਵੀ ਕੋਈ ਕੰਮ ਕਰਦੇ ਹੋ, ਉਹਦੀ ਪੂਰਾ ਸਿਸਟਮ ਬਣਾ ਕੇ ਚੱਲੋ ਵੀ ਆਹ ਕੰਮ ਦੇ ਆਪਾਂ ਨੂੰ ਇੰਨੇ ਰੁਪਈਏ ਲਾ ਕੇ ਇੰਨਾ ਟਾਈਮ ਉਹਦਾ ਵੇਟ ਕਰਨਾ ਪਊਗਾ।
ਠੀਕ ਹੈ ਜੀ।
ਠੀਕ ਹੈ ਜੀ। ਇਸੇ ਲਈ ਹੁਣ ਤੁਸੀਂ ਬੱਕਰੀ ਪਾਲਣ ਬਰੀਡਿੰਗ ਵਾਲਾ ਇੱਕ ਸਟੈਪ ਹੋ ਗਿਆ, ਉਹਦੇ ਨਾਲ ਨਾਲ ਕਈ ਸਾਰੇ ਸਟੈਪ ਤੋਰ ਸਕਦੇ ਹੋ ਜਿਹੜੇ ਰੋਜ਼ਾਨਾ ਪੈਸਾ ਤੁਹਾਨੂੰ ਦੇ ਸਕਦੇ ਆ।
ਹਾਂ। ਠੀਕ ਹੈ ਜੀ। ਠੀਕ ਹੈ ਜੀ, ਕਿਹੜੇ ਕਿਹੜੇ ਸਟੈਪ ਹੋ ਸਕਦੇ ਨੇ ਜੀ?
ਮੈਂ ਉਹਨਾਂ ਸਟੈਪਾਂ ਦੀ ਗੱਲ ਕਰੂੰਗਾ। ਹੁਣ ਕਈ ਕਹਿਣਗੇ, ਅਗਲਾ ਕਹਿੰਦਾ ਯਾਰ ਕੈਮਰੇ ਦੇ ਸਾਹਮਣੇ ਆ ਕੇ ਗੱਲਾਂ ਕਰਦਾ।
ਹੂੰ।
ਮੈਂ ਉਹੀ ਗੱਲ ਕਰੂੰਗਾ, ਟ੍ਰੇਨਿੰਗ 'ਚ ਵੀ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੀ ਮੈਂ ਖੁਦ ਕਰਦਾ।
ਹੂੰ।
ਮੈਂ ਖੁਦ ਮਤਲਬ ਕਿ ਔਨ the road ਪਹਿਲਾਂ ਦੁੱਧ ਪ੍ਰੋਸੈਸ ਕੀਤਾ, ਦੁੱਧ ਪ੍ਰੋਸੈਸ ਕਰਕੇ ਵੇਚਿਆ।
ਠੀਕ ਆ।
10 ਰੁਪਏ ਲੀਟਰ ਦੁੱਧ, ਸੌਰੀ 30 ਰੁਪਏ ਲੀਟਰ ਦੁੱਧ ਤੁਸੀਂ ਡੈਰੀ 'ਤੇ ਵੇਚ ਸਕਦੇ ਹੋ।
ਹੂੰ।
ਪ੍ਰੋਸੈਸ ਕਰ ਲਓ ਉਹਨੂੰ 40 ਰੁਪਏ, ਸੌਰੀ 200 ਰੁਪਏ ਕਿਲੋ ਵੇਚ ਲਓ, ਵਿਕੂ, ਕੋਈ ਸ਼ੱਕ ਨਹੀਂ ਵੀ ਨਾ ਵਿਕਦਾ ਉਹਦਾ ਪਨੀਰ।
200 ਰੁਪਏ ਕਿੱਲੋ। ਠੀਕ ਹੈ ਜੀ।
ਇਹਦੀ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸਦਾ ਹਾਂ, ਇਹਦੀ ਇੱਕ ਟ੍ਰੇਨਿੰਗ ਵੀ ਆ। ਟ੍ਰੇਨਿੰਗ ਲਾ ਕੇ ਤੁਹਾਨੂੰ ਇਕੱਲੇ ਇਕੱਲੇ ਪ੍ਰੋਡਕਟ ਟ੍ਰੇਨਿੰਗ ਵੀ ਦੇ ਸਕਦੇ ਹਾਂ ਅਸੀਂ।
ਠੀਕ ਹੈ ਜੀ।
ਹੁਣ ਉਹ ਡੇਲੀ ਦਾ ਤੁਸੀਂ 10 ਲੀਟਰ 15 ਲੀਟਰ ਦੁੱਧ ਤਿਆਰ ਕਰ ਲਿਆ, ਜੇ ਡੈਰੀ ਤੇ ਵੇਚੋਗੇ ਤਾਂ 300 ਰੁਪਏ ਤੁਹਾਡੀ ਫੀਡਿੰਗ ਖਰਚੇ ਕੱਢਣਗੇ ਇਕੱਲੇ।
ਠੀਕ ਆ। ਹੂੰ।
ਅਗਰ ਤੁਸੀਂ ਉਹਨੂੰ ਬਿਜ਼ਨਸ ਪਾਰਟ ਤੇ ਲੈ ਕੇ ਚੱਲਦੇ ਹੋ, ਬੱਕਰੀ ਬਰੀਡਿੰਗ ਦਾ ਅਲੱਗ ਹੋ ਗਿਆ, ਦੁੱਧ ਨੂੰ ਪ੍ਰੋਸੈਸ ਕਰਕੇ ਬੋਤਲਾਂ 'ਚ ਪੈਕ ਕਰਕੇ, ਪੈਕਟਾਂ 'ਚ ਪੈਕ ਕਰਕੇ ਤੁਸੀਂ ਉਹਨੂੰ ਬਰਫੀ ਦੇ ਰੂਪ 'ਚ, ਖੋਏ ਦੇ ਰੂਪ 'ਚ, ਕਿਵੇਂ ਵੀ ਉਹਨੂੰ ਤੁਸੀਂ 500, 300, 200 ਰੁਪਏ ਲੀਟਰ ਦੇ ਰੂਪ 'ਚ ਵੇਚ ਸਕਦੇ ਹੋ।
ਹੂੰ। ਠੀਕ ਹੈ ਜੀ, ਪਹਿਲਾ ਤਾਂ ਹੋ ਗਿਆ ਜੀ ਉੱਤੇ ਬਰੀਡਿੰਗ ਹੋ ਗਈ, ਦੂਸਰਾ ਹੋ ਗਿਆ ਦੁੱਧ ਵਾਲੇ ਪ੍ਰੋਡਕਟ ਹੋ ਗਿਆ।
ਬਰੀਡਿੰਗ ਹੋ ਗਈ, ਦੁੱਧ ਵਾਲਾ ਪ੍ਰੋਡਕਟ ਹੋ ਗਿਆ।
ਹਾਂ, ਤੀਸਰਾ ਜੀ?
ਦੁੱਧ ਦੇ ਇੰਨੇ ਪ੍ਰੋਡਕਟ ਬਣਦੇ ਆ, ਪਨੀਰ ਬਣਦਾ, ਕੁਛ ਵੀ ਬਣਦਾ।
ਹੂੰ।
ਮੰਨ ਲਓ ਵੀ ਮਾਰਕੀਟਿੰਗ ਕਿਵੇਂ ਕਰਨੀ, ਉਹ ਤੁਹਾਨੂੰ ਮੇਰੇ ਕੋਲ ਆਓ, ਮੈਂ ਦੱਸੂਗਾ।
ਠੀਕ ਹੈ ਜੀ, ਠੀਕ ਹੈ।
ਠੀਕ ਆ। ਪਰ ਪ੍ਰੋਡਕਟ ਬਣਾ ਕੇ ਤੁਸੀਂ ਵੇਚਣ ਦੀ ਹਿੰਮਤ ਰੱਖੋਗੇ। ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਚੰਗੀ ਚੀਜ਼ ਮਿਲੇ, ਪੈਸੇ ਦੇਣ ਨੂੰ ਤਿਆਰ ਬੈਠਾ, ਪਰ ਮਾਰਕੀਟ ਦੇ ਵਿੱਚ ਚੰਗੀ ਚੀਜ਼ ਕੌਣ ਦੇ ਰਿਹਾ?
ਹੂੰ। ਸਹੀ ਗੱਲ ਹੈ ਜੀ।
ਠੀਕ ਹੈ ਨਾ। ਦੂਜੀ ਗੱਲ, ਦੁੱਧ ਹੋ ਗਿਆ ਜੀ, ਫਿਰ ਹੋ ਗਿਆ ਮੀਟ, ਠੀਕ ਹੈ ਨਾ, ਮੀਟ ਹੋ ਗਿਆ।
ਮੀਟ ਵਾਲਾ ਹੋ ਗਿਆ।
ਮੀਟ ਦੀ ਤੁਸੀਂ ਅੱਜ ਸ਼ਹਿਰਾਂ ਦੇ ਵਿੱਚ ਚਲੇ ਜਾਓ, ਗੰਦਿਆਂ ਮੰਦਿਆਂ ਨਾਲੀਆਂ ਦੇ ਉੱਪਰ, ਰੋਡਾਂ ਦੇ ਉੱਪਰ, ਠੀਕ ਆ, ਮਾਰਕੀਟ ਗੰਦੀ, ਜਿਹੜਾ ਗੰਦਾ ਏਰੀਆ ਹੋਊ ਉਹਨਾਂ ਜਗ੍ਹਾ ਤੇ ਮੀਟ ਦੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ।
ਸਹੀ ਗੱਲ ਹੈ ਜੀ।
ਠੀਕ ਹੈ, ਜਿਹੜਾ ਬੰਦਾ ਮਾਰਕੀਟਿੰਗ ਬੱਕਰੀ ਪਾਲਣ ਕਰ ਰਿਹਾ, ਮੀਟ ਤੇ ਕੰਮ ਕਰ ਰਿਹਾ, ਨਾਲ ਮੀਟ ਤੇ ਕੰਮ ਕਰ ਲਓ। ਤੁਸੀਂ ਵਧੀਆ ਟੌਰੀ ਦੁਕਾਨ ਕਰੋ ਸ਼ੀਸ਼ੇ ਲਾ ਕੇ, ਠੀਕ ਆ, ਮੀਟ ਪ੍ਰੋਡਕਟ ਨੂੰ ਪੈਕਿੰਗ ਕਰਕੇ ਤੁਸੀਂ ਵੇਚੋ।
ਸਹੀ ਗੱਲ ਹੈ। ਠੀਕ ਆ।
ਡੇਲੀ ਦਾ 2000 3000 ਰੁਪਈਆ ਤੁਸੀਂ ਪਰ ਡੇ, ਸਰਦੀਆਂ 'ਚ ਤੁਸੀਂ 10-10 ਹਜ਼ਾਰ ਰੁਪਈਆ ਪਰ ਡੇ ਸੇਲ ਕਰ ਸਕਦੇ ਹੋ। ਪਰ ਡੇ, ਇੱਕ ਦਿਨ ਦੀ ਸੇਲ ਕਿੰਨੀ?
ਹੂੰ। ਠੀਕ ਆ।
10,000 ਰੁਪਈਆ।
ਠੀਕ ਹੈ ਜੀ।
ਤਾਂ ਉਹਦੇ ਵਿੱਚੋਂ ਸਾਰੇ ਖਰਚੇ ਕੱਢ ਕੇ 2000 ਰੁਪਈਆ ਵੀ ਆਪਾਂ ਤਰਸੇਮ ਜੀ ਲਾਈਏ ਤਾਂ 60,000 ਰੁਪਈਆ ਮਹੀਨਾ ਹੋ ਗਿਆ।
ਸਹੀ ਗੱਲ ਹੈ ਜੀ।
ਠੀਕ ਹੈ, ਦੁੱਧ ਨੂੰ 2000 ਰੁਪਈਆ ਮਹੀਨੇ ਡੇਲੀ ਦੀ ਬਚਤ ਕਰ ਲਾ ਤਾਂ 60,000 ਰੁਪਈਆ ਮਹੀਨਾ ਹੋ ਗਿਆ।
ਸਹੀ ਗੱਲ ਹੈ ਜੀ।
ਤੁਸੀਂ ਪ੍ਰਾਈਵੇਟ ਨੌਕਰੀਆਂ ਨਾਲ ਕਿੰਨੇ ਰੁਪਈਏ ਕਮਾ ਰਹੇ ਹੋ? ਕੋਈ 2000, ਕੋਈ 5000, ਕੋਈ 7000।
ਸਹੀ ਗੱਲ ਆ।
ਠੀਕ ਹੈ ਨਾ?
ਹੂੰ।
ਕਿਉਂ ਕਮਾ ਰਹੇ ਹੋ? ਕਿਉਂਕਿ ਤੁਹਾਨੂੰ ਆਪਦੇ ਆਪ ਤੇ ਭਰੋਸਾ ਨਹੀਂ ਵੀ ਆਪਾਂ ਆਹ ਕੰਮ ਕਰ ਸਕਦੇ ਹਾਂ, ਬੇਸ਼ਰਮੀ ਮੰਨਦੇ ਆ।
ਬੇਸ਼ਰਮੀ ਮੰਨਦੇ ਆ।
ਹੁਣ ਮੀਟ ਦੀ ਦੁਕਾਨ ਜਿਹੜੇ ਵਿਚਾਰੇ ਬਹੁਤ ਸਾਰੇ ਗਰੀਬ ਘਰਾਂ ਦੇ ਮੁੰਡੇ ਆ, ਉਹ ਵੀ ਤਾਂ ਕਰ ਹੀ ਰਹੇ ਨੇ, ਖੋਖਿਆਂ 'ਚ ਕਰ ਰਹੇ ਨੇ, ਜਿਨ੍ਹਾਂ ਦੀ ਕੋਈ ਚੰਗੀ ਦੁਕਾਨ ਵੀ ਨਹੀਂ।
ਸਹੀ ਗੱਲ ਹੈ।
ਠੀਕ ਆ, ਰੋਡ ਦੇ ਉੱਤੇ ਖੜ੍ਹ ਕੇ ਉਹ ਵੀ ਕੰਮ ਕਰ ਰਹੇ ਨੇ।
ਸਹੀ ਗੱਲ ਹੈ।
ਤੁਸੀਂ ਟੌਪ ਦੀ ਦੁਕਾਨ ਕਰੋ, ਮੀਟ ਪ੍ਰੋਡਕਟ ਬਣਾ ਕੇ ਵੇਚੋ, ਤੁਸੀਂ ਅੰਤਾਂ ਦੇ ਰੁਪਈਏ ਕਮਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ, ਹੁਣ ਤੀਜਾ ਨੰਬਰ ਬੱਕਰੀ ਦੀਆਂ ਮੀਂਗਣਾਂ, ਉਹਨੂੰ ਪ੍ਰੋਸੈਸਿੰਗ ਕਰੋ, ਰੇ ਪ੍ਰੋਸੈਸਿੰਗ ਕਰੋ, ਉਹਦੀ ਕੰਪੋਸਟ ਬਣਾਓ, ਉਹਦੀ ਲਿਕੁਇਡ ਵੀ ਬਣੂਗੀ।
ਹੂੰ। ਠੀਕ ਆ। ਹੂੰ।
ਠੀਕ ਹੈ, ਕਿੰਨੀਆਂ ਸਰਕਾਰੀ ਸੰਸਥਾਵਾਂ ਨੇ ਜਿੱਥੇ ਕੰਪੋਸਟ ਬਣਾਉਣ ਦੀ ਟ੍ਰੇਨਿੰਗ ਦਿੰਦੇ ਆ, ਪਰ ਕਰਨਾ ਕੁਛ ਨਹੀਂ।
ਹੂੰ। ਸਹੀ ਗੱਲ ਆ। ਹੂੰ।
ਬੱਕਰੀਆਂ ਰੱਖ ਲਈਆਂ, YouTube ਦੇਖ ਲਿਆ, ਬਸ ਸ਼ਾਮ ਨੂੰ ਬੰਦ ਕਰਤਾ ਉਹਨਾਂ ਬੱਕਰੀਆਂ ਦੀ।
ਸਹੀ ਗੱਲ ਆ।
ਲੈ ਇੱਕ ਵੀ ਸੱਜਣ ਤੁਸੀਂ ਐਂ ਲਾ ਲਓ, ਮੈਨੂੰ 8 ਸਾਲ ਹੋ ਗਏ ਮੱਥਾ ਮਾਰਦੇ ਨੂੰ, ਵੀ ਯਾਰ ਇੱਕ ਅੱਧਾ ਸੱਜਣ ਦਾ ਕੋਈ ਹੁਣ ਮੀਂਗਣ ਪ੍ਰੋਸੈਸਿੰਗ ਤੇ ਇੱਕ ਅੱਧਾ ਬੰਦਾ ਤਾਂ ਆਓ।
ਸਹੀ ਗੱਲ ਹੈ।
ਕੰਪੋਸਟ ਤਿਆਰ ਕਰੋ, ਵੇਚਣੀ ਕਿਵੇਂ ਉਹ ਵੀ ਮੈਂ ਦੱਸੂ, ਵਿਕੂਗੀ।
ਠੀਕ ਆ।
ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵਾਰੀ ਪ੍ਰਚਲਿਤ ਕਰ ਦਿਓ ਵੀ ਸਾਡੇ ਕੋਲੇ ਆਹ ਚੀਜ਼ ਹੈ।
ਹੂੰ।
ਇੱਕ ਬੰਦਾ ਦੇਖਿਆ ਮੈਂ ਗੋਹੇ ਦੇ ਬਾਲੇ ਬਣਾ ਕੇ ਵੇਚਦਾ, ਤਾਂ ਜਦੋਂ ਗੋਹਾ ਵਿਕ ਸਕਦਾ, ਮਿੰਗਣ ਦਾ ਉਹ ਤੋਂ ਵੀ ਮਹਿੰਗੀ ਆ।
ਸਹੀ ਗੱਲ ਹੈਗੀ। ਸਹੀ ਗੱਲ ਆ ਬਈ।
ਤਾਂ ਉਸ ਤੋਂ ਬਾਅਦ ਫਿਰ ਪ੍ਰੋਡਕਟ ਬਹੁਤ ਸਾਰੇ ਕਿ ਬਰਫੀ ਬਣਾ ਕੇ ਵੇਚ ਲਓ।
ਹੂੰ। ਹੂੰ।
ਠੀਕ ਆ, ਇਹਦੀਆਂ ਮਿਲਕ ਦੀਆਂ ਗੋਲੀਆਂ ਨੇ, ਜਦੋਂ ਡੇਂਗੂ ਆਉਂਦਾ ਤਾਂ ਤੁਸੀਂ ਦੁੱਧ ਦੀਆਂ ਗੋਲੀਆਂ ਕਿਵੇਂ ਬਣਾਉਣੀਆਂ ਨੇ?
ਹੂੰ।
ਹੁਣ ਤੁਸੀਂ ਕਹੋਗੇ ਪਤਾ ਤੈਨੂੰ ਸਾਰਾ ਕੁਝ, ਤੂੰ ਕਿਉਂ ਨਹੀਂ ਬਣਾਉਂਦਾ?
ਹੂੰ।
ਮੇਰੀ ਲਾਈਨ ਇਦਾਂ ਦੀ ਬਣ ਚੁੱਕੀ ਆ ਵੀ ਮੈਂ ਸਾਬਣ 'ਤੇ ਕੰਮ ਕਰ ਰਿਹਾ, ਮਿਲਕ 'ਤੇ, ਬਹੁਤ ਸਾਰੇ ਮਟਨ ਪ੍ਰੋਡਕਟ 'ਤੇ ਕੰਮ ਕਰ ਰਿਹਾ, ਠੀਕ ਹੈ, ਟ੍ਰੇਡਿੰਗ 'ਤੇ ਕਰ ਰਿਹਾ, ਮੰਡੀਕਰਨ 'ਤੇ ਕਰ ਰਿਹਾ, ਤਾਂ ਬਹੁਤ ਸਾਰੇ ਪ੍ਰੋਡਕਟ ਹੋਰ ਵੀ ਨੇ ਜਿਨ੍ਹਾਂ 'ਤੇ ਕੰਮ ਕਰ ਰਿਹਾ।
ਹਾਂ। ਠੀਕ ਠੀਕ ਹੈ, ਬਿਜੀ ਹੋ ਗਿਆ ਸ਼ਡਿਊਲ ਜ਼ਿਆਦੇ।
ਮੈਂ ਬਿਜੀ ਹੋ ਗਿਆ ਸ਼ਡਿਊਲ, ਮੈਂ ਹੁਣ ਸਾਰਿਆਂ 'ਤੇ ਥੋੜ੍ਹੀ ਕਰ ਪਾਊਂਗਾ।
ਹੂੰ। ਠੀਕ ਹੈ ਜੀ।
ਠੀਕ ਹੈ, ਤਾਂ ਕੈਲਸ਼ੀਅਮ ਦੀਆਂ ਗੋਲੀਆਂ ਬਣਦੀਆਂ ਦੁੱਧ ਦੀਆਂ, ਤੁਸੀਂ ਉਹ ਬਣਾ ਕੇ ਮਾਰਕੀਟ ਦੇ ਵਿੱਚ ਪੈਕਟ ਬਣਾ ਕੇ ਤੁਸੀਂ ਆਨਲਾਈਨ ਨੈੱਟ 'ਤੇ ਵੇਚੋ, ਐਮਾਜ਼ੋਨ 'ਤੇ ਵੇਚੋ, ਕਿਤੇ ਮਰਜ਼ੀ ਵੇਚੋ, ਸਭ ਕੁਝ ਵਿਕਦਾ।
ਹੂੰ। ਠੀਕ ਆ। ਇਹ ਡੇਲੀ ਵਾਲੇ ਕੰਮ ਨੇ ਕਿ ਆਪਣੇ ਬਿਨਾਂ।
ਇਹ ਡੇਲੀ ਵਾਲੇ ਕੰਮ ਨੇ।
ਹਾਂ, ਡੇਲੀ ਡੇਲੀ ਪੈਸੇ ਆਉਣਗੇ।
ਪ੍ਰੋਡਕਟ ਬਣਾ ਕੇ ਰੋਜ਼ ਤੁਹਾਡਾ ATM ਬੱਕਰੀ ਸੂਗੀ, ਇੱਕ ਬੋਤਲ ਵੇਚਤੀ ਤਾਂ ਤੁਹਾਨੂੰ ਜਿਹੜਾ ਦੁੱਧ ਤੁਹਾਡਾ 10 ਰੁਪਈਆਂ ਦਾ ਵਿਕਣਾ ਉਹ 40 ਰੁਪਈਆਂ ਦਾ ਵਿਕ ਰਿਹਾ।
ਹਾਂ। ਹੂੰ।
3 ਗੁਣਾ ATM ਰਾਹੀਂ ਪੈਸੇ ਨਿਕਲ ਗਏ।
ਹੂੰ। ਨਿਕਲ ਗਏ।
ਮੀਟ ਕਟਿੰਗ ਮਾਲ ਤੁਸੀਂ ਮੰਡੀਕਰਨਾਂ ਤੋਂ ਖਰੀਦੋ, ਵੈਸੇ ਤਾਂ ਤੁਹਾਡੀ ਦੁਕਾਨ ਕਟਿੰਗ ਵਾਲੇ ਬਥੇਰੇ ਦੇ ਕੇ ਜਾਣਗੇ, ਤੁਸੀਂ ਮਾਲ ਚੰਗਾ ਪੂਰਾ ਸਫਾਈ ਵਾਲਾ ਕੰਮ ਕਰਕੇ ਮੀਟ ਪੈਕ ਕਰੋ, 500 ਰੁਪਏ 600 ਰੁਪਏ ਕਿਲੋ ਮੀਟ ਵੇਚੋ ਤਾਂ ਕਿਲੋ ਮਗਰ 100 ਤੋਂ 200 ਰੁਪਈਆ ATM ਤੁਹਾਡਾ ਬਣੂਗਾ, ਤੁਹਾਡੀ ਬੱਕਰੀ ਸੂਊਗੀ।
ਹੂੰ। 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 ਸਹੀ ਗੱਲ ਹੈ।
ਠੀਕ ਆ, ਇਹ ਹੋ ਗਏ ਪ੍ਰੋਡਕਟਾਂ ਦੀਆਂ ਗੱਲਾਂ, ਜਿੰਨੇ ਮਰਜ਼ੀ ਪ੍ਰੋਡਕਟ ਵੇਚ ਲਓ।
ਹਾਂ।
ਪਰ ਇੱਕ ਇਹਦੇ ਨਾਲ ਹੋਰ ਲਾਈਨ ਵੀ ਆ।
ਹੂੰ।
ਹੁਣ ਤੁਸੀਂ ਖੱਸੀ ਬੱਕਰਿਆਂ ਦੇ ਕੰਮ ਕਰ ਲਓ।
ਖੱਸੀ ਬੱਕਰਾ ਦੇ।
ਅੱਜ ਕੱਲ੍ਹ ਹੁਣ ਕੁਰਬਾਨੀ ਦਾ ਟਾਈਮ ਹੈ, ਤੁਸੀਂ ਕਦੇ ਹੁਣ ਜਿੰਨੇ ਬਹੁਤ ਸਾਰੇ ਕਿਸਾਨ ਹੈ ਜਿਹੜੇ 20-20 ਬੱਕਰੇ ਤਿਆਰ ਕਰੀ ਬੈਠੇ ਨੇ, ਨੋਟਾਂ ਦੀਆਂ ਜੇਬਾਂ ਭਰਨਗੇ।
ਹੂੰ। ਸਹੀ ਗੱਲ ਹੈ ਜੀ।
ਠੀਕ ਆ, ਜਿਹੜੇ ਫਿਰ ਤੁਸੀਂ ਇੱਕ ਬੱਚੇ ਆ, ਮੰਨ ਲਓ ਤੁਸੀਂ ਪ੍ਰੋਡਕਸ਼ਨ ਜ਼ਮੀਨ ਲੈ ਲਈ ਇੱਕ ਤਰ੍ਹਾਂ ਦੀ, ਜਿਹੜੀਆਂ 20 ਬੱਕਰੀਆਂ ਲੈ ਲਈਆਂ ਉਹ ਤੁਹਾਡੀ ਜ਼ਮੀਨ ਹੈ, ਤੁਸੀਂ ਉਹਨਾਂ ਨੂੰ ਨਾ ਅਦਲ ਬਦਲ ਕਰੋ।
ਹੂੰ। ਹਾਂ। ਠੀਕ ਆ।
ਜੇ ਤੁਸੀਂ ਬਰੀਡਿੰਗ 'ਤੇ ਕੰਮ ਕਰਨਾ, ਉਹਨਾਂ ਤੋਂ ਜੋ ਬੱਚੇ ਪੈਦਾਵਾਰ ਲੈ ਲਏ, ਉਹ ਬੱਚੇ ਤੁਸੀਂ ਜਦੋਂ ਆਪਾਂ ਫਸਲ ਵੱਢਦੇ ਹਾਂ, ਹੁਣ 6 ਮਹੀਨੇ ਵਾਲੀ ਗੱਲ 'ਤੇ ਆ ਜਾਈਏ, 6 ਮਹੀਨਿਆਂ ਬਾਅਦ ਫਸਲ ਵੱਢਦਾ, 6 ਮਹੀਨਿਆਂ ਬਾਅਦ ਆਜੜੀ ਵੀਰ ਬੱਚੇ ਵੇਚਦੇ ਆ, ਆਜੜੀ ਵੀਰ ਵੇਚ ਕੇ ਘਰ ਪਾਉਂਦੇ ਆ, ਬੱਚਿਆਂ ਦੇ ਵਿਆਹ ਕਰਦੇ ਆ, ਆਪਦੇ ਪਰਿਵਾਰ ਨੂੰ ਪਾਲਦੇ ਆ।
ਹੂੰ। ਹਾਂ। ਹੂੰ। ਵੇਚਦੇ ਆ ਜੀ। ਹੂੰ। ਸਹੀ ਗੱਲ ਆ।
ਉਹਨਾਂ ਕੋਲੇ ਕਿਹੜਾ ਜ਼ਮੀਨਾਂ ਨੇ, ਉਹਨਾਂ ਕੋਲੇ ਕਮਾਈ ਦਾ ਹੋਰ ਕਿਹੜਾ ਸੋਰਸ ਹੈ?
ਹੂੰ।
ਬੱਕਰੀਆਂ ਵਾਲਿਆਂ ਦੀ ਕਹਿੰਦੇ ਕੋਠੀ ਨਹੀਂ ਪੈਂਦੀ, ਤਾਂ ਬੱਕਰੀਆਂ ਵਾਲੇ ਉਹਨਾਂ 20 ਬੱਕਰੀਆਂ ਤੋਂ ਹੀ ਆਪਦਾ ਪਰਿਵਾਰ ਵੀ ਪਾਲਦੇ ਆ, ਭੁੱਖੇ ਤਾਂ ਨਹੀਂ ਮਰਦੇ।
ਹੂੰ। ਸਹੀ ਗੱਲ, ਭੁੱਖੇ ਤਾਂ ਨਹੀਂ ਮਰਦੇ।
ਬੱਕਰੀਆਂ ਵਾਲੇ ਦੀ ਪੈਸਾ ਜੇਬ ਦੇ ਵਿੱਚ ਰੋਜ਼ ਦੀ ਰੋਜ਼ ਆਉਂਦਾ, ਕਦੇ ਬੱਚਾ ਵੇਚਤਾ, ਕਦੇ ਪੱਠ ਵੇਚਤੀ, ਕਦੇ ਉਹਦੀ ਰੇਹ ਵੇਚਤੀ, ਕਦੇ ਲੇਲਾ ਵੇਚਤਾ, ਕਦੇ ਲੇਲੀ ਵੇਚਤੀ।
ਹੂੰ। ਸਹੀ ਗੱਲ ਹੈ।
ਠੀਕ ਆ, ਇਸ ਲਈ ਤੁਸੀਂ ਜ਼ਮੀਨ ਲੈ ਕੇ ਜ਼ਮੀਨ ਨਾ ਵੇਚੋ, ਜ਼ਮੀਨ ਲੈ ਕੇ ਪ੍ਰੋਡਕਸ਼ਨ ਲਓ, ਉਹ ਤੋਂ ਕਮਾਈ ਲਓ, ਉਹ ਕਮਾਈ ਵੇਚੋ।
ਸਹੀ ਗੱਲ ਹੈ।
ਫੇਰ ਗੱਲ ਕਿੱਥੇ ਆਉਂਦੀ ਹੈ, ATM ਬੰਦ ਕਿੱਥੇ ਹੁੰਦਾ?
ਹੂੰ। ਹੂੰ।
ATM ਖੋਲ੍ਹਣ ਤੋਂ ਪਹਿਲਾਂ ਉਹ ਜਦੋਂ ਭੁੱਖੀਆਂ ਮਰਦੀਆਂ, ਬਜਟ ਨਹੀਂ ਲੈ ਕੇ ਚੱਲਦੇ, ਬਜਟ ਨਹੀਂ ਲੈ ਕੇ ਉੱਥੇ ਹੀ ਬੰਦ ਹੁੰਦੀਆਂ ਨੇ ਉਹ।
ਹੂੰ। ਬਜਟ ਨਹੀਂ। ਸਹੀ ਗੱਲ।
ਇਸ ਲਈ ਬਜਟ ਸਭ ਤੋਂ ਪਹਿਲਾਂ, ਉਦੋਂ ਬਾਅਦ ਤੁਸੀਂ ਆਹ ਜਿੰਨੀਆਂ ਮਰਜ਼ੀ ਲਾਈਨਾਂ ਬਣਾ ਲਓ ਇਹਦੀਆਂ।
ਹੂੰ।
ਡੇਲੀ ਦੇ ਪ੍ਰੋਡਕਟ, ਕਿਸੇ ਨੂੰ ਕੋਈ ਪ੍ਰੋਡਕਟ ਦੀ ਜਾਣਕਾਰੀ ਲੈਣੀ ਹੈ, ਮੇਰੇ ਕੋਲ ਟ੍ਰੇਨਿੰਗ ਲਓ ਆ ਕੇ, ਮੈਂ ਸਮਝਾਊਂ ਵੀ ਕਿਵੇਂ ਵੇਚਣਾ।
ਹੂੰ।
ਠੀਕ ਹੈ, ਜਿਹੜੀ ਆਪਣੀ ਆਹ ਧੌਣ ਹੈ, ਇਹਦੇ ਵਿੱਚੋਂ ਕਿੱਲਾ ਤੁਹਾਨੂੰ ਕੱਢਣਾ ਹੀ ਪਊਗਾ ਜੇ ਤੁਸੀਂ ਬੱਕਰੀ ਪਾਲਣ 'ਤੇ ਕੰਮ ਕਰਨਾ।
ਹੂੰ। ਸਹੀ ਗੱਲ ਹੈ।
ਹੁਣ ਖੇਤੀਬਾੜੀ ਤਰਸੇਮ ਜੀ ਕਰਦੇ ਆ, ਜਿਵੇਂ ਅਸੀਂ ਛੋਟੇ ਛੋਟੇ ਕਿਸਾਨ ਆ, ਕੋਈ 5 ਏਕੜ ਵਾਲਾ, ਕੋਈ 7 ਏਕੜ ਵਾਲਾ, ਕੋਈ 2 ਏਕੜ ਵਾਲਾ, ਕੋਈ 4 ਏਕੜ ਵਾਲਾ, ਜਿੰਨੇ ਵੀ ਜੱਟਾਂ ਦੇ ਮੁੰਡੇ ਆ, ਠੀਕ ਆ, ਜ਼ਿਮੀਂਦਾਰਾਂ ਦੇ ਮੁੰਡੇ ਆ, ਇੱਕ ਗੱਲ ਛੱਡ ਦੇਣ ਵੀ ਯਾਰ ਬਾਪੂ ਆਹ ਵੱਟਾਂ ਦੇ ਉੱਤੇ ਆਪਾਂ ਕੱਲੀਆਂ ਜਿਹੜੀ ਜ਼ਮੀਨ ਦੀਆਂ ਵੱਟਾਂ ਨੇ ਨਾ, ਉਹ ਵੱਟਾਂ ਤੋਂ ਫਸਲ ਤਿਆਰ ਕਰਕੇ, ਚੀਜ਼ਾਂ ਤਿਆਰ ਕਰਕੇ 20-20 30-30 ਬੱਕਰੀਆਂ, 20-20 30-30 ਭੇਡਾਂ ਪਾਲ ਸਕਦੇ ਆ ਉਹ।
ਹੂੰ। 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 ਹਾਂ। ਹੂੰ। ਸਹੀ ਗੱਲ ਆ।
ਜਦੋਂ ਫਸਲ ਦੀ ਟਰਾਲੀ ਵਿਕਦੀ ਆ, 6 ਮਹੀਨਿਆਂ ਬਾਅਦ 2 ਲੱਖ ਦੀ ਫਸਲ ਵੇਚਦੇ ਆ ਤੇ ਲੱਖ 2 ਲੱਖ ਦੀਆਂ ਭੇਡਾਂ ਵੇਚਣ ਜਾਂ ਬੱਕਰੀਆਂ ਵੇਚਣ, ਤਾਂ ਫਿਰ ਕਿਵੇਂ ਆਰਥਿਕਤਾ ਡਿੱਗੂਗੀ, ਇਕਨੋਮੀ ਕਿਵੇਂ ਡਿੱਗੂਗੀ?
ਸਹੀ ਗੱਲ ਹੈ ਜੀ। ਸਹੀ ਗੱਲ।
ਆਪਣੇ ਭਾਰਤ ਦਾ, ਪੰਜਾਬ ਦਾ ਪੈਸਾ ਪੰਜਾਬ 'ਚ ਹੀ ਆਊ, ਠੀਕ ਹੈ। ਤਾਂ ਪੰਜਾਬ ਦੀ ਜਿਹੜੀ ਕਿਸਾਨ ਦੀ ਜਿਹੜੀ ਹਾਲਾਤ ਨੇ, ਆਰਥਿਕਤਾ ਉਹ ਘੈਂਟ ਹੋਊਗੀ ਹੋਊਗੀ।
ਬਾਈ ਜੀ, ਹੁਣ ਇੱਕ ਹੋਰ ਆ ਗਈ ਮੇਨ ਗੱਲ, ਜਿਹੜੇ ਮੇਰੇ ਵੀਰ ਇੰਨੇ ਕੰਮ ਸ਼ੁਰੂ ਕਰਨਗੇ, ਉਹ ਪੈਸੇ ਕਿੱਥੋਂ ਲੈ ਕੇ ਆਉਣ?
ਹਾਂ
ਕਿ ਉਹ LNM scheme ਦੇ ਵਿੱਚ ਜਾਣ ਜਾਂ ਫਿਰ ਨਾ ਜਾਣ?
ਬਾਈ ਯਾਰ, ਆਹ NLM ਨੇ ਬਹੁਤ ਸਾਰੇ ਫਾਰਮ ਬੰਦ ਕਰਾਤੇ, ਠੀਕ ਹੈ।
ਠੀਕ ਹੈ ਜੀ।
ਮੈਂ ਇਹੀ ਬੇਨਤੀ ਕਰਦਾ ਵੀ ਯਾਰ ਸਰਕਾਰਾਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ, ਲੋਨ ਕਿਹੜੇ ਲੋਕਾਂ ਨੂੰ, ਮਤਲਬ ਕਿ ਲੋਨ ਕਿਵੇਂ ਚਾਹੁੰਦੇ ਆ ਲੋਕ, ਬੱਕਰੀ ਪਾਲਕ ਨੇ ਜਾਂ ਚੱਲ ਵਿਚਾਰੇ ਅਨਪੜ੍ਹ ਮੇਰੇ ਵਰਗੇ ਕੋਈ ਕਿਸਾਨ ਨੇ, ਸਾਦਾ ਜੀਵਨ ਜਿਉਣ ਵਾਲੇ, ਦੋ ਦੋ ਉਹ ਕੀ ਚਾਹੁੰਦੇ ਆ ਵੀ ਯਾਰ ਅਸੀਂ ਮੈਨੇਜਰ ਕੋਲੇ ਜਾਈਏ, ਸਾਨੂੰ 2-4 ਲੱਖ ਦਾ ਲੋਨ ਮਿਲ ਜੇ, ਅਸੀਂ ਕੰਮ ਚਲਾ ਲਈਏ।
ਹੂੰ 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 ਹੂੰ। ਠੀਕ ਆ।
ਇਹਦੇ ਨਾਲ ਦਾ ਤਾਂ ਕੋਈ ਲੋਨ ਹੀ ਨਹੀਂ ਹੈਗਾ ਬੈਂਕ 'ਚ, ਮਿਲਦਾ ਹੀ ਨਹੀਂ ਹੈਗਾ ਲੋਨ।
ਠੀਕ ਹੈ, ਮਿਲਦਾ ਹੀ ਨਹੀਂ ਹੈਗਾ ਜਾਣੀ ਕਿ। ਹੂੰ।
ਕਿੰਨੀ ਧਿਆਨ ਛੱਡਤਾ ਨਾ ਜਦੋਂ ਤੁਸੀਂ, ਤਾਂ ਤੁਸੀਂ ਬੱਕਰੀ ਪਾਲਣ ਕਰੋਗੇ।
ਨਹੀਂ, ਜਿਹੜਾ ਫਿਰ ਇੰਨਾ ਰੌਲਾ ਪਿਆ ਪਿਆ ਵੀ ਆ ਜਾਓ ਲੋਨ ਲੈ ਲਓ, ਉਹ ਕੀ ਆ ਬਾਈ?
ਉਹ ਮਤਲਬ ਕਿ ਸੰਸਥਾਵਾਂ ਪੈਸਾ ਕਮਾ ਰਹੀਆਂ।
ਅੱਛਾ।
ਹਾਂ, ਅਸੀਂ ਖੁਦ ਟ੍ਰੇਨਿੰਗ ਦਿੰਦੇ ਹਾਂ।
ਹੂੰ।
ਮੈਂ ਕਹਿੰਦਾ ਵੀ ਅਸੀਂ ਬਕਾਇਦਾ ਕਹਿੰਦਾ ਵੀ NLM ਤੇ ਲੋਨ ਲੈਣ ਦੀ ਮੇਰੀ ਜ਼ਿੰਮੇਵਾਰੀ ਕੋਈ ਨਹੀਂ, ਸਰਟੀਫਿਕੇਟ ਲੈ ਲਓ।
ਠੀਕ ਆ। ਹੂੰ
ਕਈਆਂ ਨੂੰ ਐਂ ਹੁੰਦਾ ਵੀ ਖਾਨੀ ਇਹਨਾਂ ਕੋਲੇ ਸੰਸਥਾ ਦਾ ਸਰਟੀਫਿਕੇਟ ਨਹੀਂ, ਤਾਂ ਜਵਾਬ ਦਿੰਦੇ ਆ ਇਹ।
ਹੂੰ। ਠੀਕ ਆ।
ਜੇ ਲੋਨ ਦੀ ਵੀਡੀਓ ਪਾ ਕੇ ਕਹਿ ਦਈਏ ਵੀ ਆ ਜਾਓ ਲੋਨ ਦਵਾਵਾਂਗੇ, ਤਾਂ ਸਾਨੂੰ ਬੱਕਰੀਆਂ ਨਾਲ ਸਾਬਣਾਂ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਚਾਰ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਅਸੀਂ ਟ੍ਰੇਨਿੰਗ ਚੋਂ ਹੀ ਲੱਖਾਂ ਰੁਪਈਆ ਕਮਾ ਦਈਏ।
ਹੂੰ ਹੂੰ। ਠੀਕ ਆ।
ਇਹ ਮੈਂ ਕੈਮਰੇ ਦੇ ਸਾਹਮਣੇ ਸੱਚਾਈ ਦੱਸ ਰਿਹਾ, ਠੀਕ ਹੈ, ਵੀ ਲੋਨ ਦਾ ਝਾਂਸਾ ਨਾ ਦਿਓ।
ਸਹੀ ਗੱਲ ਹੈ। ਹੂੰ
ਅੱਜ ਪੰਜਾਬ ਇੰਨਾ ਗਰੀਬ ਨਹੀਂ ਹੈਗਾ ਵੀ ਯਾਰ ਕੋਈ ਕਿਸਾਨ ਬੱਕਰੀਆਂ ਵੀ ਨਾ ਲੈ ਸਕੇ, ਕੋਈ ਕਿਸਾਨ ਮੇਮਣੇ ਵੀ ਨਾ ਲੈ ਸਕੇ, ਕੋਈ ਕਿਸਾਨ ਛੋਟੇ ਲੇਲੇ ਜਾਂ ਲੇਲੀਆਂ ਵੀ ਨਾ ਲੈ ਸਕੇ।
ਹੂੰ। ਸਹੀ ਗੱਲ ਹੈ ਜੀ। ਸਹੀ ਗੱਲ ਹੈ।
ਇੰਨਾ ਕੋਈ ਗਰੀਬ ਨਹੀਂ ਹੈਗਾ ਕਿਸਾਨ, ਇੰਨੀ ਕੁ ਕੋਈ ਸੋਨਾ ਵੇਚਦਾ।
ਸਹੀ ਗੱਲ ਹੈ ਜੀ। ਹੂੰ।
ਠੀਕ ਹੈ, ਲੈ ਐਂ ਕਰੋ, ਪ੍ਰਾਈਵੇਟ ਲੋਨ ਲੈਣਾ ਮੈਂ ਦਵਾਉਣਾ, ਮੇਰੇ ਕੋਲੇ ਆਓ ਵੀ ਬਾਈ ਜੀ ਪ੍ਰਾਈਵੇਟ ਲੋਨ ਲੈਣਾ, ਪਰ ਸਬਸਿਡੀ ਵਾਲੇ ਲੋਨ ਕੰਨੀ ਤਾਂ ਭੁਲੇਖਾ ਹੀ ਛੱਡ ਦਿਓ।
ਯਾਨੀ ਕਿ ਬਾਈ ਜੀ ਆਪਾਂ ਵੀ
ਜਿਹਨੇ ਪ੍ਰਾਈਵੇਟ ਲੋਨ ਲੈਣਾ ਲੈ ਮੈਨੂੰ ਸੰਪਰਕ ਕਰੋ, ਮੈਂ ਦਵਾਉਂਗਾ।
ਯਾਨੀ ਕਿ ਬਾਈ ਆਪਾਂ ਛੋਟੇ ਕੰਮ ਤੋਂ ਸ਼ੁਰੂ ਕਰ ਲਓ, ਥੋੜੇ ਪੈਸੇ ਲਾ ਕੇ ਕੰਮ ਨੂੰ ਸ਼ੁਰੂ ਕਰ ਲਓ, ਲੋਨ ਦੇ ਵਿੱਚ ਨਾ ਪਈਏ, ਕਿਉਂਕਿ ਬਾਈ ਜੀ ਲੋਨਾਂ ਕਰਕੇ ਤਾਂ ਬਹੁਤ ਸਾਰੇ ਕਿਸਾਨ ਵੀਰ ਬਾਈ ਜੀ ਦੇਖ ਲਓ ਕੀ ਹਾਲ ਹੋਇਆ ਪਿਆ ਹਨਾ।
ਹਾਂ, ਕੀ ਹਾਲ ਹੋ ਗਿਆ ਬਿਲਕੁਲ ਇਸੇ ਕਰਕੇ ਹੀ ਹੈ ਨਾ।
ਹਾਂ।
ਹੁਣ ਲੋਨ ਸੰਸਥਾਵਾਂ ਪੈਸੇ ਕਮਾ ਰਹੀਆਂ ਨੇ, ਠੀਕ ਹੈ।
ਹੂੰ
ਲੈ ਮੈਂ ਇੱਕ ਚੀਜ਼ ਦੀ ਗਰੰਟੀ ਦਿੰਦਾ, ਇੰਨੇ ਇੰਨੇ ਲੋਨ ਦੀਆਂ, ਮਤਲਬ ਕਿ ਇੰਨੇ ਬੰਦੇ ਲੱਖ ਹਜ਼ਾਰਾਂ ਬੰਦਿਆਂ ਨੂੰ ਟ੍ਰੇਨਿੰਗ ਦਿੱਤੀ ਬਹੁਤ ਸੰਸਥਾਵਾਂ ਨੇ।
ਹੂੰ ਹੂੰ।
ਮੈਨੂੰ ਦੱਸੋ ਤਾਂ ਸਹੀ ਵੀ ਕੀ ਇਹਦੇ ਕਿੰਨੇ ਕੁ ਪਰਸੈਂਟ ਲੋਕਾਂ ਨੂੰ ਕਰੋੜ ਰੁਪਈਆ ਲੈ ਲਿਆ।
ਸਹੀ ਗੱਲ ਹੈ।
ਮੈਂ ਬਿਨਾਂ ਲੋਨ ਤੋਂ ਫਾਰਮ ਖੁਲਾਏ ਨੇ, ਮੈਥੋਂ ਗਿਣਤੀ ਲੈ ਲਓ, ਵੀ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਮੈਂ ਕਿੰਨੇ ਬਿਨਾਂ ਲੋਨ ਤੋਂ ਫਾਰਮ ਸ਼ੁਰੂ ਕਰਾ ਤੇ।
ਹੂੰ ਠੀਕ ਆ।
ਮਾਨਸਾ ਏਰੀਏ 'ਚ, ਬਰਨਾਲਾ ਏਰੀਏ 'ਚ, ਸੰਗਰੂਰ ਏਰੀਏ 'ਚ, ਜਲੰਧਰ ਏਰੀਏ 'ਚ, ਠੀਕ ਹੈ ਨਾ? ਕਿਸੇ ਨੂੰ ਕਰਜ਼ਾਈ ਕਰਕੇ ਥੋੜੀ ਕੰਮ ਕਰਾਉਣਾ।
ਚਲੋ ਠੀਕ ਹੈ,
ਕਰਜ਼ਾ ਲਾਹੁਣ ਵਾਸਤੇ ਤਾਂ ਆਪਾਂ ਕੰਮ ਕਰ ਰਹੇ ਹਾਂ। ਜੇ ਪਹਿਲਾਂ ਕਰਜ਼ਾ ਚੜਾ ਲਿਆ ਫਿਰ ਕੰਮ ਕਰਨ ਦਾ ਕੀ ਫਾਇਦਾ?
ਠੀਕ ਹੈ ਬਾਈ। ਚਲੋ ਜੀ, ਗੱਲਾਂ ਬਾਈ ਜੀ ਸੱਚੀਆਂ ਨੇ, ਕਈਆਂ ਨੂੰ ਬਾਈ ਜੀ ਮਾੜੀਆਂ ਲੱਗਣਗੀਆਂ, ਠੀਕ ਹੈ ਜੀ, ਪਰ ਗੱਲਾਂ ਸੱਚੀਆਂ ਨੇ। ਤੇ ਅੱਜ ਆਪਾਂ ਤੁਹਾਨੂੰ ਦੱਸਿਆ ਵੀ ਬੱਕਰੀ ਪਾਲਣ ਇੱਕ ਏਟੀਐਮ ਹੈ, ਕਿਵੇਂ ਪੈਸੇ ਕਮਾ ਸਕਦੇ ਆਂਗੇ ਮੀਟ ਚੋਂ, ਮਿਲਕ ਚੋਂ, ਮੀਂਗਣਾ ਚੋਂ, ਬਰੀਡਿੰਗ ਚੋਂ, ਖੱਸੀ ਬੱਕਰਿਆਂ ਚੋਂ, ਪੱਠਾਂ ਚੋਂ ਤੇ ਬੱਕਰਿਆਂ ਦੇ ਵਿੱਚੋਂ ਬਾਈ ਜੀ।
ਬਹੁਤ ਸਾਰੀਆਂ ਲਾਈਨਾਂ ਨੇ, ਬਹੁਤ ਸਾਰੀਆਂ ਲਾਈਨਾਂ ਨੇ, ਪਰ ਤੁਸੀਂ ਇੱਕ ਗੱਲ ਨੂੰ ਵੀਡੀਓ ਦੇਖ ਕੇ ਧਿਆਨ ਦਿਓ ਵੀ ਤੁਸੀਂ ਕਿੰਨੀਆਂ ਲਾਈਨਾਂ ਤੇ ਕੰਮ ਕਰ ਰਹੇ ਹੋ।
ਹਾਂ, ਬਹੁਤ ਸਾਰੇ। ਹਾਂਜੀ, ਸਹੀ ਗੱਲ ਹੈ ਜੀ, ਨਹੀਂ ਕਰ ਰਹੇ, ਬਹੁਤ ਘੱਟ ਲੈਣਾ।
ਨਹੀਂ ਕਰ ਰਹੇ, ਤੁਸੀਂ ਇਕੱਲੀ ਬੱਕਰੀ ਤੇ ਕੰਮ ਕਰ ਰਹੇ ਹੋ।
ਸਹੀ ਗੱਲ। ਲਓ ਵੀ ਤੁਸੀਂ ਵੀ ਇੰਨੀਆਂ ਲਾਈਨਾਂ ਦੇ ਉੱਪਰ ਕੰਮ ਕਰਕੇ ਪੈਸੇ ਕਮਾ ਸਕਦੇ ਹੋਗੇ, ਚੰਗੇ ਪੈਸੇ ਕਮਾ ਸਕਦੇ ਹੋ ਨਾ। ਬੱਕਰੀ ਪਾਲਣ ਬਾਈ ਜੀ ਫੇਲ ਹੋਣ ਵਾਲਾ ਕਿੱਤਾ ਨਹੀਂ ਹੈਗਾ ਜੇ ਆਪਾਂ ਇਹਨੂੰ ਤਰੀਕੇ ਨਾਲ ਕਰੀਏ। ਕਿਉਂ ਬਾਈ ਜੀ?
ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਤਰਸੇਮ ਜੀ, ਕਈ ਬੰਦੇ ਕਹਿੰਦੇ ਯਾਰ, ਕਹਿੰਦੇ ਇਹਦੇ ਦੁੱਗੀ ਲੋਟ ਆ ਗਈ, ਠੀਕ ਹੈ ਨਾ?
ਹਾਂਜੀ ਹਾਂਜੀ
ਔਖੀ ਤਾਂ ਸਾਲੀ ਦੁੱਗੀ ਲੋਟ ਕਰਨੀ ਹੈ, ਠੀਕ ਹੈ?
ਹਾਂ
ਦੁੱਗੀ ਸਾਰੇ ਆਪਾਂ ਲੋਟ ਕਰੋ, ਆਪਾਂ ਮਿਹਨਤ ਕਰਕੇ ਕਰੋ, ਠੀਕ ਹੈ ਨਾ?
ਹੂੰ ਹਾਂਜੀ,
ਇਸ ਲਈ ਵੀਰੇ ਸਾਰਿਆਂ ਤੋਂ ਵੱਧ ਤੋਂ ਵੱਧ ਮਿਹਨਤ ਕਰੋ। ਜਿਹੜੇ ਆਲੇ ਦੁਆਲੇ ਵਾਲੇ ਆਪਾਂ ਨੂੰ ਮਾੜਾ ਕਹਿੰਦੇ ਆ, ਆਪਾਂ ਉਹਨਾਂ ਨੂੰ ਕੁਝ ਕਰਕੇ ਦਿਖਾਓ ਬਸ।
ਸਹੀ ਗੱਲ ਹੈ ਜੀ। ਚਲੋ ਠੀਕ ਹੈ ਬਾਈ ਜੀ, ਕਿਵੇਂ ਲੱਗਾ ਤੁਹਾਨੂੰ ਸਾਡਾ ਇਹ ਅੱਜ ਦਾ 43ਵਾਂ ਪਾਰਟ, ਕਮੈਂਟ ਕਰਕੇ ਜਰੂਰ ਦੱਸੋ ਤੇ ਕਮੈਂਟ ਕਰ ਦਿਓ ਵੀ ਅਗਲਾ ਪਾਰਟ ਤੁਹਾਡੇ ਲਈ ਕਿਸ ਦੇ ਉੱਪਰ ਲੈ ਕੇ ਆਈਏ। ਤੁਹਾਡਾ ਇੱਕ ਇੱਕ ਕਮੈਂਟ ਸਾਡੇ ਲਈ ਵੀ ਜ਼ਰੂਰੀ ਹੈ ਤੇ ਜਿਹੜੇ ਮੇਰੇ ਵੀਰ ਦੇਖਦੇ ਨੇ ਤੇ ਬੱਕਰੀ ਪਾਲਣ ਕਰਦੇ ਨੇ ਉਹਨਾਂ ਲਈ ਵੀ ਜ਼ਰੂਰੀ ਹੈ ਵੀ ਤੁਹਾਨੂੰ ਕਿਹੜੇ ਕਿਹੜੇ ਮੁਸ਼ਕਲ ਆ ਰਹੀਆਂ ਨੇ। ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਬਾਈ ਜੀ ਹੱਲ ਕਰਾਂਗੇ, ਗਰੰਟੀ ਹੈ ਸਾਡੀ ਪੂਰੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਬਸ ਠੀਕ ਹੈ ਬਾਈ।
ਕਰ ਦਿਓ ਸ਼ੇਅਰ ਕੇ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਈ ਜੀ ਜੇ ਕਿਸੇ ਵੀ ਮੇਰੇ ਵੀਰ ਨੇ ਆਪਣੇ ਫਾਰਮ ਦੀ ਵੀਡੀਓ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕੋਈ ਖਾਸ ਕੋਈ ਗੱਲਾਂ ਹੈਗੀਆਂ ਨੇ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਤਾਂ ਬਾਈ ਜੀ ਸਕਰੀਨ ਦੇ ਉੱਪਰ ਸਾਡਾ ਨੰਬਰ ਹੈਗਾ, ਤੁਸੀਂ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰੋ ਵੀ ਸਾਡੇ ਕੋਲੇ ਬਾਈ ਜੀ ਆਹ ਗੱਲਾਂ ਨੇ ਜਿਹੜੀਆਂ ਬੱਕਰੇ ਪਾਲਣਾ ਤੱਕ ਜਾਣੀਆਂ ਜ਼ਰੂਰੀ ਨੇ, ਤੇ ਆਪਾਂ ਬਾਈ ਜੀ ਵੀਡੀਓ ਤਿਆਰ ਕਰਾਂਗੇ। ਠੀਕ ਹੈ ਬਾਈ ਜੀ, ਧੰਨਵਾਦ ਜੀ।